ਇੱਕ 13 ਸਾਲਾ ਲੜਕਾ Kabul to delhi ਤੱਕ ਪਹੁੰਚਦਾ ਤੇ ਉਹ ਵੀ ਪਲੇਨ ਦੇ ਪਹੀਆਂ ਜਾਂ ਲੈਂਡਿੰਗ ਗੀਅਰ ਦੇ ਵਿੱਚ ਬੈਠ ਕੇ। -60 ਡਿਗਰੀ ਤੱਕ ਦਾ ਟੈਂਪਰੇਚਰ ਜੋ ਖੂਨ ਨੂੰ ਰਗਾਂ 'ਚ ਹੀ ਜਮਾ ਦੇ ਤੇ ਨਾਲ ਹੀ ਆਕਸੀਜਨ ਬਿਲਕੁਲ ਵੀ ਨਹੀਂ ਮੌਜੂਦ ਹੁੰਦੀ ਤੇ 40000 ਫੁੱਟ ਦੀ ਉਚਾਈ ਜਿੱਥੇ ਆਕਸੀਜਨ ਬਿਲਕੁਲ ਵੀ ਮੌਜੂਦ ਨਹੀਂ ਹੁੰਦੀ। ਇੰਨੇ ਟੈਂਪਰੇਚਰ ਦੇ ਵਿੱਚ ਸਰੀਰ ਅੰਦਰੋਂ ਗਲਣ ਲੱਗ ਜਾਂਦਾ ਤੇ 13 ਸਾਲਾਂ ਦਾ ਲੜਕਾ ਬਿਲਕੁਲ ਸੁਰੱਖਿਅਤ ਤਰੀਕੇ ਨਾਲ ਦਿੱਲੀ ਏਅਰਪੋਰਟ ਤੱਕ ਕਿਵੇਂ ਪਹੁੰਚ ਗਿਆ ਤੇ ਹੁਣ ਉਸ ਨਾਲ ਕੀ ਕੀਤਾ ਜਾਊ? 21 ਸਤੰਬਰ ਸੰਡੇ ਸਵੇਰ 7:56 ਦਾ ਟਾਈਮ ਸੀ। ਕਾਬਲ ਦੇ ਇੰਟਰਨੈਸ਼ਨਲ ਏਅਰਪੋਰਟ ਤੋਂ ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਦੇ ਲਈ ਇੱਕ ਪਲੇਨ ਉਡਾਨ ਭਰਦਾ। ਇਹ ਪਲੇਨ ਕਾਮ ਏਅਰਲਾਈਨਸ ਦਾ ਸੀ। ਕਾਬਲ ਤੋਂ ਦਿੱਲੀ ਦੀ ਦੂਰੀ 694 ਕਿਲੋਮੀਟਰ ਆ ਤੇ ਇਸ ਦੂਰੀ ਨੂੰ ਤੈਅ ਕਰਨ ਦੇ ਲਈ ਅਪਰੋਕਸੀਮੇਟਲੀ 2 ਘੰਟੇ ਦਾ ਸਮਾਂ ਲੱਗਦਾ ਤੇ ਇਸ ਦੂਰੀ ਦੌਰਾਨ ਪਲੇਨ 35 ਤੋਂ 40,000 ਫੁੱਟ ਦੀ ਉਚਾਈ ਨੂੰ ਛੂੰਹਦਾ ਤੇ ਇਸੇ ਸਮੇਂ ਇਸ ਦੀ ਸਪੀਡ ਹੁੰਦੀ ਆ 700 ਕਿਲੋਮੀਟਰ ਪਰ ਆਵਰ ਤੇ ਇਸ ਉਚਾਈ ਤੇ -60 ਡਿਗਰੀ ਟੈਂਪਰੇਚਰ ਹੁੰਦਾ ਤੇ 10,000 ਫੁੱਟ ਤੋਂ ਉੱਪਰ ਆਕਸੀਜਨ ਨਹੀਂ ਹੁੰਦੀ। ਇਹ ਟੈਂਪਰੇਚਰ ਇੰਨਾ ਘੱਟ ਹੁੰਦਾ ਕਿ ਇਨਸਾਨ ਦਾ ਖੂਨ ਰਗਾਂ ਦੇ ਅੰਦਰ ਹੀ ਜੰਮ ਜੇ ਤੇ ਇਨਸਾਨ ਦਾ ਸਰੀਰ ਅੰਦਰੋਂ ਪਾਟ ਸਕਦਾ। ਇਹ ਕਾਬਲ ਤੋਂ ਉੱਡਦਾ ਤੇ ਸਿੱਧਾ ਦਿੱਲੀ ਪਹੁੰਚਦਾ ਤੇ ਤੈਅ ਵਕਤ ਤੋਂ 30 ਮਿੰਟ ਪਹਿਲਾਂ ਹੀ ਇਹ ਮਤਲਬ 1.5 ਘੰਟੇ ਦੇ ਵਿੱਚ ਹੀ ਪਲੇਨ ਕਾਬਲ ਤੋਂ ਦਿੱਲੀ ਆ ਪਹੁੰਚਿਆ ਤੇ ਫਿਰ ਪਲੇਨ ਲੈਂਡ ਵੀ ਕਰ ਗਿਆ ਤੇ ਇਸ ਤੋਂ ਬਾਅਦ ਸਟਾਫ ਦੇ ਵੱਲੋਂ ਪਲੇਨ ਦੇ ਉੱਪਰ ਪੌੜੀ ਲਾਈ ਜਾਂਦੀ ਹੈ ਤਾਂ ਕਿ ਮੁਸਾਫਰਾਂ ਨੂੰ ਉਤਾਰਿਆ ਜਾ ਸਕੇ, ਪਰ ਹਾਲੇ ਕੋਈ ਵੀ ਪਲੇਨ ਦੇ ਅੰਦਰੋਂ ਉਤਰਿਆ ਨਹੀਂ ਸੀ, ਦਰਵਾਜ਼ਾ ਵੀ ਨਹੀਂ ਸੀ ਖੁੱਲਿਆ ਤੇ ਉਸੇ ਵਕਤ ਹੀ ਇੱਕ ਸਟਾਫ ਮੈਂਬਰ ਦੀ ਨਜ਼ਰ ਇੱਕ ਲੜਕੇ ਦੇ ਉੱਤੇ, ਇੱਕ ਬੱਚੇ ਦੇ ਉੱਤੇ ਪੈਂਦੀ ਹੈ ਜੋ ਪਲੇਨ ਦੇ ਪਹੀਆਂ ਦੇ ਨਜ਼ਦੀਕ ਖੜਾ ਹੋਇਆ ਸੀ, ਜਿਸ ਨੇ ਖਾਕੀ ਰੰਗ ਦਾ ਕੁੜਤਾ ਪਜਾਮਾ ਤੇ ਕਾਲੇ ਰੰਗ ਦੀ ਜੈਕਟ ਪਹਿਨੀ ਹੋਈ ਸੀ। ਸਟਾਫ ਉਸ ਕੋਲ ਜਾਂਦਾ ਤੇ ਕਹਿੰਦਾ ਕਿ ਤੂੰ ਇੱਥੇ ਕੀ ਕਰ ਰਿਹਾ, ਕਿਉਂਕਿ ਇਹ ਰਨਵੇ ਸੀ ਤੇ ਹਾਈ ਸਿਕਿਉਰਿਟੀ ਜ਼ੋਨ ਸੀ ਜਿੱਥੇ ਕੋਈ ਵੀ ਸਟਾਫ ਤੇ ਪੈਸੇਂਜਰਸ ਤੋਂ ਬਿਨਾਂ ਨਹੀਂ ਸੀ ਆ ਸਕਦਾ। ਸਟਾਫ ਦੇ ਪੁੱਛਣ ਤੇ ਬੱਚੇ ਵੱਲੋਂ ਕਿਹਾ ਜਾਂਦਾ ਕਿ ਮੈਂ ਕਾਬੁਲ ਤੋਂ ਆਇਆ ਤੇ ਉਹ ਵੀ ਇਸੇ ਪਲੇਨ ਤੇ। ਤਾਂ ਸਟਾਫ ਨੇ ਕਿਹਾ ਕਿ ਦਰਵਾਜ਼ਾ ਹਲੇ ਖੁੱਲਿਆ ਨਹੀਂ ਤੇ ਮੁਸਾਫਰ ਤਾਂ ਹਲੇ ਨੀਚੇ ਉਤਰੇ ਹੀ ਨਹੀਂ। ਤਾਂ ਇਸ ਬੱਚੇ ਦੇ ਦੁਆਰਾ ਜਵਾਬ ਦਿੱਤਾ ਜਾਂਦਾ ਕਿ ਉਹ ਪਲੇਨ ਦੇ ਪਹੀਆਂ ਦੇ ਵਿਚਕਾਰ ਖਾਲੀ ਜਗ੍ਹਾ ਜਿਹੜੀ ਉੱਥੇ ਬੈਠ ਕੇ ਆਇਆ। ਤਾਂ ਸਟਾਫ ਵੱਲੋਂ ਤੁਰੰਤ ਹੀ CISF ਨੂੰ ਬੁਲਾਇਆ ਜਾਂਦਾ। ਸਭ ਤੋਂ ਪਹਿਲਾਂ ਉਸ ਬੱਚੇ ਦਾ ਚੈੱਕਅਪ ਡਾਕਟਰਸ ਤੋਂ ਕਰਵਾਇਆ ਜਾਂਦਾ ਤਾਂ ਪਤਾ ਲੱਗਦਾ ਕਿ ਬੱਚਾ ਬਿਲਕੁਲ ਠੀਕ ਸੀ, ਨਾਰਮਲ ਸੀ, ਗੱਲਾਂ ਬਾਤਾਂ ਕਰ ਰਿਹਾ ਸੀ। ਇਸੇ ਤੋਂ ਬਾਅਦ ਜਦੋਂ CISF ਨੇ ਇਸ ਬੱਚੇ ਤੋਂ ਪੁੱਛਗਿੱਛ ਕੀਤੀ ਤਾਂ ਇਸ ਨੇ ਇੱਕ ਹੈਰਾਨ ਕਰਨ ਵਾਲੀ ਕਹਾਣੀ ਸੁਣਾਈ। ਉਸਨੇ ਦੱਸਿਆ ਕਿ ਮੈਂ ਅਫਗਾਨਿਸਤਾਨ ਦੇ ਕੁਰਕਮ ਸ਼ਹਿਰ ਦਾ ਰਹਿਣ ਵਾਲਾ ਤੇ ਉਮਰ ਮੇਰੀ 13 ਸਾਲ ਆ। ਉਸ ਨੂੰ ਈਰਾਨ ਜਾਣ ਦੀ ਬਹੁਤ ਜ਼ਿਆਦਾ ਇੱਛਾ ਸੀ ਤੇ ਉਸ ਵੱਲੋਂ ਕਈ ਵਾਰ ਘਰ ਵਾਲਿਆਂ ਨੂੰ ਕਿਹਾ ਵੀ ਗਿਆ ਕਿ ਉਹ ਈਰਾਨ ਜਾਣਾ ਚਾਹੁੰਦਾ, ਪਰ ਘਰ ਵਾਲੇ ਮੰਨੇ ਨਹੀਂ ਤਾਂ ਇਸ ਨੇ ਘਰ ਛੱਡਤਾ ਤੇ 20 ਸਤੰਬਰ ਨੂੰ ਇਹ ਕਾਬਲ ਪਹੁੰਚਦਾ ਤੇ ਫਿਰ ਪਹੁੰਚਦਾ ਕਾਬਲ ਏਅਰਪੋਰਟ ਦੇ ਉੱਤੇ। ਹੁਣ ਨਾ ਇਸ ਦੇ ਕੋਲ ਵੀਜ਼ਾ ਨਾ ਟਿਕਟ ਤੇ ਇਸ ਦੇ ਬਾਵਜੂਦ ਕਾਬਲ ਏਅਰਪੋਰਟ ਦੀ ਸਿਕਿਉਰਿਟੀ ਦਾ ਆਲਮ ਇਹ ਕਿ ਇਹ ਏਅਰਪੋਰਟ ਦੇ ਅੰਦਰ ਤੱਕ ਦਾਖਲ ਹੋ ਜਾਂਦਾ ਤੇ ਫਿਰ ਲੋਕਾਂ ਤੋਂ ਪੁੱਛਦਾ ਕਿ ਈਰਾਨ ਜਾਣ ਲਈ ਫਲਾਈਟ ਕਿਹੜੀ ਆ। ਕਿਸੇ ਦੁਆਰਾ ਦੱਸਿਆ ਜਾਂਦਾ ਕਿ ਰਨਵੇ ਤੇ ਖੜੀ ਆ ਤੇ ਕਈ ਮੁਸਾਫਰ ਜਾ ਵੀ ਰਹੇ ਸੀ, ਤਾਂ ਇਹ ਉਹਨਾਂ ਦੇ ਪਿੱਛੇ ਪਿੱਛੇ ਪਲੇਨ ਤੱਕ ਪਹੁੰਚਦਾ, ਪਰ ਦੇਖਦਾ ਕਿ ਪਲੇਨ 'ਚ ਚੜ੍ਹਨ ਤੋਂ ਪਹਿਲਾਂ ਟਿਕਟਸ ਤੇ ਪਾਸਪੋਰਟਸ ਨੂੰ ਚੈੱਕ ਕੀਤਾ ਜਾ ਰਿਹਾ, ਪਰ ਮੇਰੇ ਕੋਲ ਤਾਂ ਕੁਝ ਵੀ ਹੈ ਨਹੀਂ, ਤਾਂ ਇਹ ਮੈਨੂੰ ਇੱਥੋਂ ਹੀ ਮੋੜ ਦੇਣਗੇ। ਤਾਂ ਇਹ ਪਲੇਨ ਦੇ ਪਿਛਲੇ ਹਿੱਸੇ ਦੇ ਵਿੱਚ ਜਾਂਦਾ ਤੇ ਦੇਖਦਾ ਕਿ ਇੱਕ ਬਾਕਸ ਵਰਗੀ ਜਗ੍ਹਾ ਮੌਜੂਦ ਆ, ਜਿੱਥੇ ਇੱਕ ਆਦਮੀ ਆਰਾਮ ਦੇ ਨਾਲ ਆ ਸਕਦਾ। ਤਾਂ ਇਹ ਉਸੇ ਲੈਂਡਿੰਗ ਗੀਅਰ ਦੇ ਬਾਕਸ ਦੇ ਵਿੱਚ ਚਲਾ ਜਾਂਦਾ ਤੇ ਉੱਥੇ ਜਾ ਕੇ ਲੁਕ ਗਿਆ ਤੇ ਫਿਰ ਪਲੇਨ ਟੇਕ ਆਫ ਕਰਦਾ ਤੇ ਪਲੇਨ ਉਚਾਈ ਫੜਨੀ ਸ਼ੁਰੂ ਕਰਦਾ। ਹੁਣ ਪਲੇਨ ਦੇ ਅੰਦਰ ਤਾਂ ਟੈਂਪਰੇਚਰ ਨਾਰਮਲ ਮੇਨਟੇਨ ਕੀਤਾ ਹੋਇਆ ਹੁੰਦਾ, ਪਰ ਲੈਂਡਿੰਗ ਗੀਅਰ ਇਸ ਦੇ ਕੋਲ ਟੈਂਪਰੇਚਰ -60 ਡਿਗਰੀ ਤੋਂ ਵੀ ਕਿਤੇ ਜ਼ਿਆਦਾ ਉੱਪਰ ਚਲਾ ਜਾਂਦਾ, ਜੋ ਕਿ ਕਿਸੇ ਦੇ ਵੀ ਸਰੀਰ ਨੂੰ ਗਾਲਣ ਦੇ ਲਈ ਕਾਫੀ ਹੁੰਦਾ। ਉੱਪਰੋਂ ਆਕਸੀਜਨ ਨਹੀਂ ਤੇ ਤੀਸਰਾ ਇੰਜਣ ਦਾ ਅਜਿਹਾ ਸ਼ੋਰ ਜੋ ਕੰਨਾਂ ਦੇ ਪਰਦੇ ਪਾੜ ਦੇ। ਤੇ ਇਹ ਸਭ ਉਹ 90 ਮਿੰਟ ਤੱਕ ਝੇਲਦਾ ਤੇ ਫਿਰ ਫੜਿਆ ਗਿਆ ਦਿੱਲੀ ਏਅਰਪੋਰਟ ਦੇ ਉੱਤੇ। ਇਸ ਤੋਂ ਬਾਅਦ ਕਾਮ ਏਅਰਲਾਈਨ ਤੋਂ ਪੁੱਛਗਿੱਛ ਹੋਈ ਤੇ ਫਿਰ ਇਸ ਬੱਚੇ ਨੇ ਜੋ ਪਤਾ ਦੱਸਿਆ ਗਿਆ ਸੀ ਅਫਗਾਨਿਸਤਾਨ ਦੇ ਵਿੱਚ, ਉੱਥੋਂ ਤੱਕ ਵੀ ਪਹੁੰਚ ਕੀਤੀ ਜਾਂਦੀ ਹੈ। ਮਾਂ-ਬਾਪ ਨੂੰ ਦੱਸਿਆ ਗਿਆ ਤੇ ਫਿਰ ਪਤਾ ਲੱਗਾ ਕਿ ਇਹ ਬੱਚਾ ਬੇਕਸੂਰ ਆ, ਇਸ ਕੋਲ ਕੋਈ ਵੀ ਸਮਾਨ ਤੱਕ ਮੌਜੂਦ ਨਹੀਂ ਸੀ। ਤੇ ਫਿਰ CISF police ਤੇ ਹੋਰ ਏਜੰਸੀਆਂ ਦੁਆਰਾ ਤੈਅ ਕੀਤਾ ਗਿਆ ਕਿ ਇਹ ਬੱਚਾ ਬੇਕਸੂਰ ਆ, ਮਾਸੂਮ ਆ, ਸੋ ਇਸ ਦੇ ਖਿਲਾਫ ਕੋਈ ਵੀ ਐਕਸ਼ਨ ਨਹੀਂ ਲੈਤਾ ਜਾਊਗਾ। ਤੇ ਕਾਬਲ ਅਥਾਰਟੀ ਦੇ ਨਾਲ ਗੱਲਬਾਤ ਕਰਕੇ ਤੈਅ ਕੀਤਾ ਗਿਆ ਕਿ ਇਸੇ ਕਾਮ ਏਅਰਲਾਈਨ ਦੀ ਅਗਲੀ ਫਲਾਈਟ ਤੇ ਇਸ ਨੂੰ ਵਾਪਸ ਕਾਬਲ ਭੇਜਿਆ ਜਾਊ। ਕਾਬਲ ਅਥਾਰਟੀਜ਼ ਨੇ ਵੀ ਹਾਂ ਕਰਤੀ ਕਿ ਇਸ ਨੂੰ ਵਾਪਸ ਭੇਜ ਦਿਓ। ਫਿਰ CISF ਵੱਲੋਂ ਇਨਸਾਨੀਅਤ ਦੇ ਨਾਮ ਦੇ ਉੱਤੇ ਇਸ ਨੂੰ ਖਾਣਾ ਵਗੈਰਾ ਖਵਾਇਆ ਜਾਂਦਾ, ਕੁਝ ਤੋਹਫੇ ਦਿੱਤੇ ਜਾਂਦੇ ਨੇ ਤੇ ਫਿਰ 21 ਸਤੰਬਰ ਸ਼ਾਮ ਨੂੰ ਹੀ ਇਹ ਬੱਚਾ ਵਾਪਸ ਕਾਬਲ ਪਹੁੰਚ ਗਿਆ ਤੇ ਫਿਰ ਉੱਥੋਂ ਦੀ ਸਿਕਿਉਰਿਟੀ ਨੇ ਇਸ ਬੱਚੇ ਨੂੰ ਉਸਦੇ ਪਰਿਵਾਰ ਦੇ ਹਵਾਲੇ ਕਰਤਾ। ਇੰਟਰਨੈਸ਼ਨਲ ਡਾਟਾ ਦੇ ਮੁਤਾਬਕ ਅੱਜ ਤੱਕ 132 ਲੋਕਾਂ ਨੇ ਪਲੇਨ ਦੇ ਪਹੀਏ 'ਚ ਬੈਠ ਕੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਦਾ ਸਫ਼ਰ ਤੈਅ ਕੀਤਾ ਹੈ, ਪਰ ਉਹਨਾਂ 'ਚੋਂ ਸਿਰਫ 23% ਹੀ ਬਚ ਪਾਏ ਨੇ। 77% ਉਸੇ ਵਕਤ ਹੀ ਮਾਰੇ ਗਏ ਖੂਨ ਦੇ ਜੰਮਣ ਦੀ ਵਜ੍ਹਾ ਦੇ ਕਾਰਨ ਤੇ ਆਕਸੀਜਨ ਦੀ ਘਾਟ ਕਰਕੇ। ਇਹਨਾਂ ਦੇ ਵਿੱਚ ਪੰਜਾਬ ਦੇ ਦੋ ਭਰਾ ਵੀ ਸੀ, ਵਿਜੇ ਸੈਣੀ ਤੇ ਪ੍ਰਦੀਪ ਸੈਣੀ, ਜੋ ਕਿ 1996 ਦੇ ਵਿੱਚ ਇਸੇ ਤਰ੍ਹਾਂ ਇਸੇ ਦਿੱਲੀ ਏਅਰਪੋਰਟ ਤੋਂ ਲੈਂਡਿੰਗ ਗੀਅਰ 'ਚ ਬੈਠ ਕੇ ਇੰਗਲੈਂਡ ਗਏ ਸੀ। ਇਹ ਸਫ਼ਰ 10 ਘੰਟੇ ਦਾ ਸੀ, ਪਰ ਇਸ ਸਫ਼ਰ ਦੇ ਦੌਰਾਨ ਵਿਜੇ ਸੈਣੀ ਦੀ ਮੌਤ ਹੋ ਗਈ ਸੀ ਤੇ ਪ੍ਰਦੀਪ ਸੈਣੀ ਅੱਜ ਵੀ ਇੰਗਲੈਂਡ ਦੇ ਵਿੱਚ ਰਹਿ ਰਿਹਾ, ਉਸ ਨੂੰ ਵੀਜ਼ਾ ਦੇ ਦਿੱਤਾ ਗਿਆ ਸੀ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।